ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਕਿਵੇਂ ਇੱਕ ਔਰਤ ਨੇ ਬਾਬੇ ਪਿੱਛੇ ਲੱਗ ਕੇ ਆਪਦਾ ਘਰ ਵਾਲਾ ਮਾਰ ਲਿਆ, ਸਾਰੀ ਜ਼ਮੀਨ ਉਸ ਪਖੰਡੀ ਬਾਬੇ ਨੂੰ ਖਵਾਤੀ ਤੇ ਸਾਰਾ ਕੁਝ ਕੀ ਵਾਪਰਿਆ, ਇਹ ਗੱਲ ਸੁਣ ਕੇ ਤੁਸੀਂ ਬਿਲਕੁਲ ਹੈਰਾਨ ਹੋ ਜਾਓਗੇ ਬਈ। ਆਜੋ ਕਰਦੇ ਹਾਂ ਆਪਾਂ ਕਹਾਣੀ ਦੀ ਸ਼ੁਰੂਆਤ। ਇੱਕ ਬਾਬਾ ਹੁੰਦਾ ਬਈ, ਜਿਹੜਾ ਕਿ ਵਿਆਹਿਆ ਵਰਿਆ ਹੁੰਦਾ। ਬਾਬੇ ਦਾ ਇੱਕ ਮੁੰਡਾ ਹੁੰਦਾ ਤੇ ਦੋ ਕੁੜੀਆਂ ਹੁੰਦੀਆਂ ਨੇ। ਬਾਬੇ ਕੋਲੇ ਵੀਹ ਪੱਚੀ ਕਿੱਲੇ ਜ਼ਮੀਨ ਦੇ ਹੁੰਦੇ ਆ। ਇੱਕ ਗੁਰੂ ਘਰ ਪਹਿਲਾਂ ਉਹਨਾਂ ਨੇ ਗੁਰਦੁਆਰਾ ਸਾਹਿਬ ਇੱਕ ਬਣਾਇਆ ਹੁੰਦਾ ਤੇ ਗੁਰਦੁਆਰਾ ਸਾਹਿਬ ਤੋਂ ਥੋੜੀ ਜਿਹੀ ਦੂਰ ਉਹਨਾਂ ਨੇ ਇੱਕ ਹੋਰ ਕੋਈ ਜਗ੍ਹਾ ਬਣਾਈ ਹੁੰਦੀ ਆ, ਜਿੱਥੇ ਉਹ ਬਾਬਾ ਗੱਦੀ ਲਾਉਂਦਾ ਹੁੰਦਾ। ਜਦੋਂ ਬਾਈ ਬਾਬਾ ਗੱਦੀ ਲਾਉਣ ਲੱਗ ਗਿਆ, ਹੌਲੀ ਹੌਲੀ ਬੀਬੀਆਂ ਆਉਣ ਲੱਗ ਗਈਆਂ ਉੱਥੇ। ਤੁਹਾਨੂੰ ਪਤਾ ਕਿ ਬਾਬਿਆਂ ਨੂੰ ਜ਼ਿਆਦਾਤਰ ਬੀਬੀਆਂ ਹੀ ਮਸ਼ਹੂਰ ਕਰਦੀਆਂ ਨੇ। ਜਦੋਂ ਬਈ ਉੱਥੇ ਬੀਬੀਆਂ ਆਉਣ ਲੱਗ ਗਈਆਂ ਤਾਂ ਇੱਕ ਬੀਬੀ ਸੀ ਜਿਹੜੀ ਕਿ ਬਾਬੇ ਦੇ ਬਾਹਲੇ ਜ਼ਿਆਦਾ ਕਰੀਬ ਹੋ ਗਈ, ਸੋਹਣੀ ਸੁਨੱਖੀ ਬਹੁਤ ਸੀਗੀ। ਤੇ ਜਦੋਂ ਉਹਦੀ ਬਾਬੇ ਨਾਲ ਗੱਲਬਾਤ ਹੋਣ ਲੱਗ ਗਈ ਤਾਂ ਹੌਲੀ ਹੌਲੀ ਉਹ ਔਰਤ ਆਪਦੇ ਘਰ ਵਾਲੇ ਨੂੰ ਝੂਠ ਮਾਰ ਕੇ ਬਾਬੇ ਦੇ ਕੋਲ ਰਾਤ ਵੀ ਰਹਿਣ ਲੱਗ ਗਈ, ਕਿਉਂਕਿ ਉਹ ਘਰ ਵਾਲੇ ਨੂੰ ਕਹਿੰਦੀ ਸੀ ਕਿ ਬਾਬੇ ਨੇ ਮੇਰੀ ਸੇਵਾ ਲਾਈ ਆ ਤੇ ਮੈਂ ਹੁਣ ਹਫਤਾ ਬਾਬੇ ਦੇ ਡੇਰੇ ਤੇ ਰਹੂੰਗੀ। ਤੇ ਘਰ ਵਾਲਾ ਤੁਹਾਨੂੰ ਪਤਾ ਸਾਊ ਤੇ ਸ਼ਰੀਫ ਜਿਹਾ ਸੀ ਵਿਚਾਰਾ, ਕਿਉਂਕਿ ਜ਼ਿਆਦਾਤਰ ਉਹੀ ਬੀਬੀਆਂ ਬਾਬਿਆਂ ਕੋਲ ਜਾਂਦੀਆਂ ਨੇ ਜਾਂ ਬਾਬੇ ਦੇ ਲੱਤਾਂ ਘੁੱਟਦੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਘਰ ਵਾਲੇ ਭੋਲੇ ਹੁੰਦੇ ਆ, ਭਲੇ ਮਾਨਸ ਹੁੰਦੇ ਆ, ਕੁਝ ਨਹੀਂ ਕਹਿੰਦੇ ਹੁੰਦੇ। ਹੁਣ ਜਦੋਂ ਬੀਬੀ ਬਾਬੇ ਕੋਲ ਜਾਣ ਲੱਗ ਗਈ, ਰਾਤਾਂ ਉੱਥੇ ਰਹਿਣ ਲੱਗ ਗਈ, ਬਾਬੇ ਨਾਲ ਜਦੋਂ ਸਾਰਾ ਕੁਝ ਹੋਣ ਲੱਗ ਗਿਆ ਤਾਂ ਬਾਬਾ ਹੌਲੀ ਹੌਲੀ ਉਹਦੇ ਘਰ ਦੇ ਸਾਰੇ ਭੇਤ ਲੈ ਗਿਆ। ਫਿਰ ਉਹ ਔਰਤ ਨੇ ਕੱਲਾ ਕੱਲਾ ਘਰ ਦਾ ਭੇਤ ਬਾਬੇ ਨੂੰ ਦੱਸਣਾ ਸ਼ੁਰੂ ਕਰਤਾ ਤੇ ਬਾਬੇ ਨੂੰ ਇਹ ਵੀ ਦੱਸਤਾ ਵੀ ਸਾਡੀ ਸੱਤ ਕਿੱਲੇ ਜ਼ਮੀਨ ਆ ਜਿਹੜੀ ਜਮਾਂ ਸ਼ਹਿਰ ਦੇ ਮੁੱਢ ਦੇ ਵਿੱਚ ਆ। ਹੁਣ ਬਾਬੇ ਦਿਲ 'ਚ ਲਾਲਚ ਆ ਗਿਆ ਵੀ ਕਰੋੜਾਂ ਦੀ ਜ਼ਮੀਨ ਆ, ਵੀ ਹੌਲੀ ਹੌਲੀ ਇਹਨੂੰ ਕਿਸੇ ਤਰੀਕੇ ਨਾਲ ਹੁਣ ਆਪਦੇ ਕਬਜ਼ੇ 'ਚ ਕਰ ਲਈਏ। ਹੌਲੀ ਹੌਲੀ ਬਾਬਾ ਉਸ ਬੀਬੀ ਨੂੰ ਕਹਿਣ ਲੱਗ ਗਿਆ ਵੀ ਤੁਸੀਂ ਐਂ ਕਰੋ ਵੀ ਜਿਹੜੀ ਆਪਣੀ ਸ਼ਹਿਰ ਵਾਲੀ ਜ਼ਮੀਨ ਆ ਉਹ ਵੇਚ ਦਿਓ, ਆਪਾਂ ਕਿਤੇ ਹੋਰ ਕਿਸੇ ਪਿੰਡ ਦੇ ਵਿੱਚ ਜ਼ਮੀਨ ਲੈ ਲੈਂਦੇ ਆ, ਤੁਹਾਡੀ ਜ਼ਮੀਨ ਜ਼ਿਆਦੀ ਬਣ ਜੂਗੀ, ਤੁਹਾਡੀ ਜ਼ਮੀਨ ਵੀਹ ਪੱਚੀ ਕਿੱਲੇ ਬਣ ਜੂਗੀ ਸੱਤ ਕਿੱਲੇ ਵੇਚ ਕੇ, ਕਿਉਂਕਿ ਤੁਹਾਡੀ ਸ਼ਹਿਰ ਦੀ ਜ਼ਮੀਨ ਆ, ਕਰੋੜਾਂ ਦੀ ਪ੍ਰਾਪਰਟੀ ਆ, ਤੁਸੀਂ ਉਹ ਵੇਚ ਦਿਓ, ਸਾਰੀ ਉਮਰ ਰਾਜ ਕਰੋਗੇ। ਹੁਣ ਬੀਬੀ ਬਾਬੇ ਤੇ ਯਕੀਨ ਬਾਹਲਾ ਕਰੀ ਬੈਠੀ ਸੀਗੀ। ਬੀਬੀ ਨੂੰ ਐ ਸੀਗਾ ਕਿ ਬਾਬਾ ਬਾਹਲਾ ਤਗੜਾ, ਵੀ ਜਿਵੇਂ ਬਾਬਾ ਕਹਿੰਦਾ ਮੈਂ ਤਾਂ ਉਵੇਂ ਹੀ ਕਰੂੰਗੀ। ਚਲੋ ਜੀ, ਬੀਬੀ ਨੇ ਜਾ ਕੇ ਘਰ ਵਾਲੇ ਆਪਦੇ ਘਰ ਵਾਲੇ ਨੂੰ ਕਹਿ ਦਿੱਤਾ ਵੀ ਬਾਬਾ ਜੀ ਨੇ ਇਹ ਗੱਲ ਕਹਿਤੀ ਆ ਵੀ ਜਿਹੜੀ ਜ਼ਮੀਨ ਆ ਉਹ ਵੇਚ ਦਿਓ ਤੇ ਉਹ ਜ਼ਮੀਨ ਵੇਚ ਕੇ ਕਿਸੇ ਹੋਰ ਪਿੰਡ 'ਚ ਲੈ ਲਓ, ਨਾਲੇ ਜ਼ਮੀਨ ਵੱਧ ਜੂਗੀ, ਨਾਲੇ ਤੁਹਾਡੇ ਘਰੇ ਕਦੇ ਬਿਮਾਰੀ ਸ਼ਮਾਰੀ ਨਹੀਂ ਆਊਗੀ, ਤੁਸੀਂ ਰਾਜ ਕਰੋਗੇ। ਹੁਣ ਘਰ ਵਾਲਾ ਵਿਚਾਰਾ ਭਲਾ ਮਾਨਸ ਸੀਗਾ, ਜੇ ਉਹ ਭਲਾ ਮਾਨਸ ਸੀਗਾ ਤਾਂ ਹੀ ਉਹਦੀ ਘਰ ਵਾਲੀ ਹਫਤਾ ਹਫਤਾ ਬਾਬੇ ਦੇ ਗੋਡੇ ਨਾਲ ਬੈਠੀ ਰਹਿੰਦੀ ਸੀ ਬਈ। ਚਲੋ ਜੀ, ਉਸ ਤੋਂ ਬਾਅਦ ਕੀ ਹੋਇਆ, ਬਾਬੇ ਨੇ ਕਹਿ ਕਹਾ ਕੇ ਸੱਤ ਕਿੱਲੇ ਜ਼ਮੀਨ ਵਿਕਾਤੀ। ਚਲੋ ਜੀ, ਉਸ ਤੋਂ ਬਾਅਦ ਪੈਸੇ ਉਸ ਔਰਤ ਦੇ ਹੱਥ 'ਚ ਆ ਗਏ। ਚਲੋ ਜੀ, ਫਿਰ ਕੀ ਕਰਿਆ ਕਰੇ ਬਾਬਾ, ਉਹਨੂੰ ਔਰਤ ਨੂੰ ਤੇ ਘਰ ਨੂੰ ਨਾਲ ਲੈ ਕੇ ਬਾਹਰ ਪਿੰਡਾਂ 'ਚ ਜ਼ਮੀਨਾਂ ਵੇਖਣ ਨਿਕਲ ਜਾਇਆ ਕਰੇ, ਹਾਂ ਤੁਹਾਨੂੰ ਇੱਥੇ ਜ਼ਮੀਨ ਲੈ ਕੇ ਦਿੰਨੇ, ਇੱਥੇ ਜ਼ਮੀਨ ਲੈ ਕੇ ਦਿੰਨੇ ਆ। ਚਲੋ ਜੀ, ਕਿਸੇ ਪਿੰਡ 'ਚ ਜ਼ਮੀਨ ਪਸੰਦ ਆ ਜਾਂਦੀ ਆ, ਅਠਾਰਾਂ ਕਿੱਲੇ ਟੱਕ ਹੁੰਦਾ, ਉੱਥੇ ਬਾਬਾ ਸੌਦਾ ਕਰ ਦਿੰਦਾ, ਉਹਨਾਂ ਨੂੰ ਸਾਈ ਦੇ ਦਿੰਦਾ, ਦੋ ਤਿੰਨ ਦਿਨਾਂ ਬਾਅਦ ਬਿਆਨਾ ਕਰਾ ਦਿੰਦਾ। ਉਸ ਤੋਂ ਬਾਅਦ ਜਿਹੜਾ ਬਾਬਾ ਹੁੰਦਾ ਉਹ ਉਸ ਔਰਤ ਨੂੰ ਐਂ ਕਹਿੰਦਾ ਵੀ ਆਪਾਂ ਹੁਣ ਵਿਆਹ ਕਰਾਈਏ।
ਵੀ ਆਪਾਂ ਵੀ ਮੈਂ ਹੁਣ ਤੇਰੇ ਬਿਨਾਂ ਨਹੀਂ ਰਹਿ ਸਕਦਾ, ਵੀ ਆਪਾਂ ਵਿਆਹ ਕਰਾਉਂਦੇ ਆ ਤੇ ਜਿੰਨੀ ਵੀ ਡੇਰੇ ਦੀ ਮੁਖਤਿਆਰੀ ਆ ਉਹ ਸਾਰੀ ਤੇਰੇ ਹੱਥ 'ਚ ਆ ਜਾਊਗੀ। ਹੁਣ ਬੀਬੀ ਦਿਲ 'ਚ ਵੀ ਲਾਲਚ ਸੀਗਾ, ਬੀਬੀ ਵੀ ਹੁਣ ਭਾਲਦੀ ਸੀ ਵੀ ਖੁੱਲਾ ਪੈਸਾ ਹੋਵੇ, ਚੰਗੀਆਂ ਵੱਡੀਆਂ ਗੱਡੀਆਂ ਹੋਣ, ਅੱਗੋਂ ਪਿੱਛੋਂ ਸਲੂਟ ਵੱਜਦੇ ਹੋਣ। ਤੇ ਬੀਬੀ ਕਹਿੰਦੀ ਵੀ ਹੁਣ ਮੈਂ ਕਿਵੇਂ ਵਿਆਹ ਕਰਾਵਾਂ, ਵੀ ਮੈਂ ਤਾਂ ਪਹਿਲਾਂ ਵਿਆਹੀ ਵਰੀ ਆ, ਮੇਰੇ ਜਵਾਕ ਜੱਲਾ ਵੀ ਹੈਗਾ, ਵੀ ਮੈਂ ਹੁਣ ਕੀ ਕਰਾਂ ਦੱਸ। ਤਾਂ ਫਿਰ ਉਹ ਬਾਬਾ ਤੇ ਉਹ ਔਰਤ ਰਲ ਕੇ ਪਲਾਨ ਬਣਾਉਂਦੇ ਆ ਉਸ ਔਰਤ ਦੇ ਘਰ ਵਾਲੇ ਨੂੰ ਮਾਰਨ ਦਾ। ਬਾਬਾ ਕਹਿੰਦਾ ਵੀ ਆਪਾਂ ਐਂ ਕਰਦੇ ਆ ਵੀ ਆਪਾਂ ਤੇਰਾ ਘਰ ਵਾਲੇ ਨੂੰ ਮਾਰ ਦਿੰਨੇ ਆ ਕਿਸੇ ਐਕਸੀਡੈਂਟ ਬਣਾ ਕੇ ਕੋਈ, ਤੇ ਆਪਾਂ ਵਿਆਹ ਕਰਾ ਲਾਂਗੇ, ਫਿਰ ਤੂੰ ਪੱਕੀ ਡੇਰੇ ਦੇ ਵਿੱਚ ਰਹਿ ਜੀ ਤੇ ਮੈਂ ਆਪਦੇ ਘਰੇ ਕੰਮ ਸਾਂਭ ਲੂੰਗਾ, ਕੋਈ ਚੱਕਰ ਵਾਲੀ ਗੱਲ ਨਹੀਂ। ਹੁਣ ਉਸ ਔਰਤ ਨੂੰ ਇਹ ਨਹੀਂ ਸੀ ਪਤਾ ਕਿ ਬਾਬਾ ਗੇਮ ਖੇਡ ਕਿਹੜੀ ਰਿਹਾ। ਚਲੋ ਜੀ, ਉਹ ਔਰਤ ਕਹਿੰਦੀ ਵੀ ਠੀਕ ਆ। ਉਹ ਕਹਿੰਦਾ ਵੀ ਹਜੇ ਤਾਂ ਆਪਣਾ ਬਿਆਨਾ ਹੀ ਹੋਇਆ ਹਨਾ, ਵੀ ਬਾਅਦ ਚ ਜ਼ਮੀਨ ਦੀ ਰਜਿਸਟਰੀ ਤੇਰੇ ਨਾਲ ਕਰਾ ਦਾਂਗੇ ਸਾਰੀ, ਵੀ ਆਪਾਂ ਇਹਨੂੰ ਗੱਡੀ ਚਾੜ ਦਿੰਨੇ ਆ। ਚਲੋ ਜੀ, ਉਹ ਔਰਤ ਕੀ ਕਰਦੀ ਆ, ਉਹ ਆਪਦੇ ਘਰ ਵਾਲੇ ਨੂੰ ਨਾਲ ਲੈ ਕੇ ਬਾਬੇ ਦੇ ਡੇਰੇ ਤੇ ਆਉਂਦੀ ਆ। ਰਾਤ ਉੱਥੇ ਉਹ ਰਹਿੰਦੇ ਆ ਤੇ ਰਾਤ ਨੂੰ ਇੱਕ ਬਾਬਾ ਹੁੰਦਾ, ਇੱਕ ਬਾਬੇ ਦਾ ਚੇਲਾ ਹੁੰਦਾ ਤੇ ਇੱਕ ਤੀਜੀ ਇਹ ਔਰਤ ਹੁੰਦੀ ਆ। ਇਹ ਤਿੰਨੇ ਰਲ ਕੇ ਉਹਨੂੰ ਮਾਰ ਦਿੰਦੇ ਆ। ਕਹਿਣ ਦਾ ਮਤਲਬ ਕਿ ਘਰ ਵਾਲੀ ਬਾਬੇ ਪਿੱਛੇ ਲੱਗ ਕੇ ਆਪਦਾ ਘਰ ਵਾਲਾ ਮਾਰ ਦਿੰਦੀ ਆ। ਉਸ ਤੋਂ ਬਾਅਦ ਇਹ ਕੀ ਕਰਦੇ ਆ, ਉਹਦੀ ਲਾਸ਼ ਨੂੰ ਗੱਡੀ 'ਚ ਪਾ ਲੈਂਦੇ ਆ, ਕਿਸੇ ਰੋਡ ਤੇ ਖਿਲਾਰ ਕੇ ਉਹਦਾ ਐਕਸੀਡੈਂਟ ਕਰਾ ਦਿੰਦੇ ਆ, ਉਹਦੀ ਮੌਤ ਹੋ ਜਾਂਦੀ ਆ। ਜਦੋਂ ਉਹਦੀ ਮੌਤ ਹੋ ਜਾਂਦੀ ਆ ਬਈ, ਉਸ ਤੋਂ ਬਾਅਦ ਚਲੋ ਜੀ ਉੱਥੋਂ ਲਾਸ਼ ਨੂੰ ਲੈ ਜਾਂਦੇ ਆ, ਜਲਦੀ ਜਲਦੀ ਜਾ ਕੇ ਅਗਲੇ ਦਿਨ ਸੰਸਕਾਰ ਕਰ ਦਿੰਦੇ ਆ। ਕਹਿਣ ਦਾ ਮਤਲਬ ਕਿ ਪੁਲਿਸ ਤੱਕ ਉਸ ਗੱਲ ਨੂੰ ਪਹੁੰਚਣ ਦਿੱਤਾ ਹੀ ਨਹੀਂ ਜਾਂਦਾ। ਪੁਲਿਸ ਤੱਕ ਗੱਲ ਤਾਂ ਤਾਂ ਪਹੁੰਚਦੀ ਜੇ ਉਹਦੀ ਘਰਵਾਲੀ ਕੋਈ ਰੌਲਾ ਪਾਉਂਦੀ, ਘਰਵਾਲੀ ਨੇ ਤਾਂ ਖੁਦ ਮਰਵਾਇਆ ਸੀਗਾ। ਚਲੋ ਜੀ, ਬਾਬੇ ਦੇ ਲਿੰਕ ਲੁੰਕ ਚੰਗੇ ਵੱਡੇ ਬੰਦਿਆਂ ਨਾਲ ਸੀਗੇ, ਐਕਸੀਡੈਂਟ ਤੋਂ ਲਾਸ਼ ਨੂੰ ਸਿੱਧਾ ਲਿਜਾ ਕੇ ਜਲਦੀ ਜਲਦੀ ਸੰਸਕਾਰ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਬਈ ਜਿਹੜਾ ਸਾਰਾ ਪੈਸਾ ਧੇਲਾ, ਸਾਰੀ ਮੁਖਤਿਆਰੀ ਉਸ ਔਰਤ ਦੇ ਹੱਥ 'ਚ ਆ ਜਾਂਦੀ ਆ। ਹੁਣ ਬਾਬੇ ਦੇ ਦਿਲ 'ਚ ਇਹ ਲਾਲਚ ਸੀਗਾ ਵੀ ਜੇ ਇਸ ਔਰਤ ਨਾਲ ਮੈਂ ਵਿਆਹ ਕਰਾ ਲਿਆ ਤਾਂ ਮੇਰਾ ਘਰ ਵੀ ਪੱਟਿਆ ਜਾਊਗਾ ਤੇ ਪੈਸਾ ਧੇਲਾ ਸਾਰੀ ਜ਼ਮੀਨ ਦੀ ਮਾਲਕਣ ਬਣ ਜੂਗੀ ਔਰਤ ਵੀ, ਮੇਰੇ ਹੱਥ 'ਚ ਕੀ ਆਇਆ। ਮੇਨ ਮੁੱਦਾ ਇਹ ਸੀਗਾ ਕਿ ਜਿਹੜੀ ਉਹ ਜ਼ਮੀਨ ਸੀ, ਉਹ ਪੈਸਾ ਸੀ, ਉਹ ਬਾਬਾ ਹੜੱਪਣਾ ਚਾਹੁੰਦਾ ਸੀਗਾ। ਉਸ ਤੋਂ ਜਿਹੜਾ ਪੈਸਾ ਧੇਲਾ ਸੀਗਾ ਉਹ ਸਾਰਾ ਬਾਬੇ ਦੇ ਹੱਥ 'ਚ ਆ ਗਿਆ, ਕਿਉਂਕਿ ਬਾਬੇ ਨੇ ਉਸ ਔਰਤ ਨੂੰ ਝੂਠ ਮਾਰਤਾ ਕਿ ਆਪਣੀ ਪਰਸੋਂ ਨੂੰ ਰਜਿਸਟਰੀ ਆ, ਵੀ ਪੈਸਾ ਧੇਲਾ ਲਿਆਓ, ਆਪਾਂ ਸਾਰੀ ਰਜਿਸਟਰੀ ਕਰਾਉਣੀ ਆ। ਹੁਣ ਉਹ ਔਰਤ ਬਾਬੇ ਪਿੱਛੇ ਲੱਗੀ ਹੋਈ ਸੀ, ਉਹਨੇ ਸਾਰਾ ਪੈਸਾ ਧੇਲਾ ਲਿਆ ਕੇ ਬਾਬੇ ਕੋਲੇ ਰੱਖਿਆ ਬਈ। ਤਾਂ ਉਸ ਤੋਂ ਬਾਅਦ ਬਾਬੇ ਨੇ ਕੀ ਕੀਤਾ, ਬਾਬਾ ਸੀਗਾ, ਇੱਕ ਬਾਬੇ ਦਾ ਚੇਲਾ ਸੀਗਾ ਤੇ ਇੱਕ ਬਾਬੇ ਦਾ ਪਿਓ ਸੀ ਨਾਲ। ਇਹ ਉਸ ਔਰਤ ਨੂੰ ਗੱਡੀ 'ਚ ਬਿਠਾ ਕੇ ਲੈ ਜਾਂਦੇ ਵੀ ਆ ਜਾ ਆਪਾਂ ਰਜਿਸਟਰੀ ਕਰਾਉਣ ਚੱਲੀਏ। ਜਦੋਂ ਇਹ ਜਾਂਦੇ ਆ, ਇਹ ਗੱਡੀ ਦੇ ਵਿੱਚ ਉਸ ਔਰਤ ਦੀਆਂ ਲੱਤਾਂ ਬੰਨ੍ਹ ਲੈਂਦੇ ਆ। ਲੱਤਾਂ ਬੰਨ੍ਹ ਕੇ ਤੇ ਭਾਖੜਾ ਦੇ ਨੇੜੇ ਲਿਜਾ ਕੇ ਉਸ ਔਰਤ ਨੂੰ ਭਾਖੜਾ ਦੇ ਵਿੱਚ ਸਿੱਟ ਦਿੰਦੇ ਆ। ਭਾਖੜਾ ਸਿੱਟ ਕੇ ਉੱਥੋਂ ਗੱਡੀ ਭਜਾ ਲੈਂਦੇ ਆ, ਕਿਉਂਕਿ ਬਾਬੇ ਦਿਲ 'ਚ ਇਹ ਸੀ ਗੱਲ ਵੀ ਪਹਿਲਾਂ ਤਾਂ ਘਰ ਵਾਲਾ ਵੀ ਮਰ ਗਿਆ, ਹੁਣ ਇਹਨੂੰ ਨਹਿਰ 'ਚ ਸੁੱਟ ਦਿੰਦੇ ਆ, ਇਹ ਮਰ ਜੂਗੀ, ਜਿਹੜਾ ਸਾਰਾ ਪੈਸਾ ਧੇਲਾ ਸਾਡੇ ਹੱਥ 'ਚ ਜਾਊਗਾ, ਜ਼ਮੀਨ ਸਾਰੀ ਸਾਡੇ ਹੱਥ 'ਚ ਆ ਜਾਊਗੀ। ਚਲੋ ਜਦੋਂ ਕਿਸੇ ਨੇ ਬਚਣਾ ਹੋਵੇ ਹਨਾ, ਜਦੋਂ ਬਾਬੇ ਹਰੀ ਨੂੰ ਸੁੱਟ ਗਏ ਨਹਿਰ ਦੇ ਵਿੱਚ ਬਈ, ਬਾਬੇ ਹਰਾਂ ਨੇ ਗੱਡੀ ਭਜਾ ਲਈ। ਜਦੋਂ ਉਹ ਬੀਬੀ ਮਾੜੀ ਜਿਹੀ ਗਾਂਹ ਗਈ ਰੁੜ ਕੇ, ਉੱਥੇ ਮੁੰਡੇ ਨਹਾਈ ਜਾਂਦੇ ਸੀ ਪੁਲ ਥੱਲੇ, ਉਹਨਾਂ ਮੁੰਡਿਆਂ ਨੇ ਭੱਜ ਕੇ ਉਸ ਔਰਤ ਨੂੰ ਨਹਿਰ 'ਚੋਂ ਬਾਹਰ ਕੱਢ ਲਿਆ, ਭਾਖੜਾ 'ਚੋਂ। ਜਦੋਂ ਬਈ ਬਾਹਰ ਕੱਢ ਲਿਆ, ਤੇ ਉਹਨਾਂ ਨੇ ਬਚਾ ਲਈ। ਫਿਰ ਉਹਨੂੰ ਔਰਤ ਨੂੰ ਪਤਾ ਲੱਗਿਆ ਵੀ ਬਾਬੇ ਨੇ ਮੇਰੇ ਨਾਲ ਬਹੁਤ ਵੱਡਾ ਧੋਖਾ ਕਰਤਾ। ਫਿਰ ਉਹ ਔਰਤ ਕੀ ਕਰਦੀ ਆ, ਉਹ ਸਿੱਧੀ ਜਾ ਕੇ ਥਾਣੇ ਪੇਸ਼ ਹੋ ਜਾਂਦੀ ਆ ਤੇ ਆਪ ਦੀ ਕਰਤੂਤ ਵੀ ਜਾ ਕੇ ਦੱਸ ਦਿੰਦੀ ਵੀ ਆਹ ਗੱਲਬਾਤ ਆ, ਵੀ ਮੈਂ ਰਲ ਕੇ ਬਾਬੇ ਨਾਲ ਆਹ ਕੰਮ ਕਰ ਲਿਆ, ਮੇਰੇ ਬਾਬੇ ਨੇ ਮੇਰਾ ਘਰ ਵਾਲਾ ਮਾਰਤਾ ਤੇ ਸਾਡੇ ਸਾਰੇ ਪੈਸੇ ਉਹ ਹੜੱਪਣਾ ਚਾਹੁੰਦਾ। ਬਾਬੇ ਦੇ ਬਈ ਪਰਚਾ ਹੋ ਜਾਂਦਾ, ਬਾਬੇ ਨੂੰ ਪੁਲਿਸ ਆ ਕੇ ਚੱਕ ਲੈਂਦੀ ਆ ਬਈ। ਇੱਕ ਜਿਹੜਾ ਚੇਲਾ ਨਾਲ ਉਹ ਵੀ ਚੱਕਿਆ ਜਾਂਦਾ, ਬਾਬੇ ਦਾ ਪਿਓ ਵੀ ਨਾਲ ਚੱਕਿਆ ਜਾਂਦਾ। ਉਸ ਤੋਂ ਬਾਅਦ ਬਾਬੇ ਨੂੰ ਵੀਹ ਸਾਲਾਂ ਦੀ ਸਜ਼ਾ ਹੋ ਜਾਂਦੀ ਆ, ਚੇਲੇ ਨੂੰ ਵੀ ਸਜ਼ਾ ਹੋ ਜਾਂਦੀ ਆ, ਬਾਬੇ ਦੇ ਪਿਓ ਨੂੰ ਚਾਰ ਪੰਜ ਸਾਲ ਦੀ ਸਜ਼ਾ ਹੁੰਦੀ ਆ ਤੇ ਉਸ ਔਰਤ ਨੂੰ ਵੀ ਸਜ਼ਾ ਹੋ ਜਾਂਦੀ ਆ। ਅੱਜ ਦੇ ਟਾਈਮ ਦੇ ਵਿੱਚ ਬਈ ਉਹ ਔਰਤ ਹੁਣ ਧੱਕੇ ਖਾਂਦੀ ਫਿਰਦੀ ਆ। ਜਿਹੜਾ ਸਾਰਾ ਪੈਸਾ ਧੇਲਾ ਸੀਗਾ ਉਹ ਬਾਬੇ ਨੇ ਨੱਪ ਲਿਆ, ਕੁਛ ਉਹਨੇ ਗਾਂਹ ਮੰਤਰੀਆਂ ਮੁੰਤਰੀਆਂ ਨੂੰ ਖਵਾਤਾ ਸੀਗਾ ਸਿਫਾਰਸ਼ਾਂ ਪਾਉਣ ਦੇ ਚੱਕਰ 'ਚ ਵੀ ਮੈਂ ਬਚ ਜਾਂ ਕਿਸੇ ਤਰੀਕੇ ਨਾਲ, ਪਰ ਉਸ ਬਾਬੇ ਨੂੰ ਸਜ਼ਾ ਵੀਹ ਸਾਲ ਦੀ ਹੋ ਗਈ ਸੀਗੀ। ਦੇਖੋ ਕਿ ਇੱਕ ਔਰਤ ਨੇ ਇੱਕ ਬਾਬੇ ਪਿੱਛੇ ਲੱਗ ਕੇ ਆਪਦਾ ਘਰ ਵਾਲਾ ਵੀ ਮਾਰ ਲਿਆ, ਆਪਦੀ ਸਾਰੀ ਜ਼ਮੀਨ ਵੀ ਗਵਾ ਲਈ ਤੇ ਹੁਣ ਦਰ ਦਰ ਧੱਕੇ ਖਾਂਦੀ ਫਿਰਦੀ, ਆਪਦੇ ਜਵਾਕਾਂ ਨੂੰ ਦਿਹਾੜੀਆਂ ਜੋਗਾ ਕਰਤਾ ਔਰਤ ਨੇ। ਇਸ ਕਰਕੇ ਭਰਾਵੋ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇੱਕ ਮੈਸੇਜ ਲੋਕਾਂ ਤੱਕ ਜਾਵੇ ਕਿ ਜਿਹੜੀਆਂ ਬੀਬੀਆਂ ਜ਼ਿਆਦਾ ਪਖੰਡੀ ਬਾਬਿਆਂ ਕੋਲ ਜਾ ਜਾ ਕੇ ਬਹਿੰਦੀਆਂ ਨੇ ਤੇ ਗੋਡੇ ਘੁੱਟਦੀਆਂ ਨੇ, ਆਪਦੇ ਘਰ ਦਾ ਸਾਰਾ ਭੇਤ ਬਾਬਿਆਂ ਨੂੰ ਦਿੰਦੀਆਂ ਨੇ, ਕਈ ਵਾਰੀ ਖਮਿਆਜੇ ਇਹੋ ਜਿਹੇ ਭੁਗਤਣੇ ਪੈ ਜਾਂਦੇ ਆ, ਸਾਰਾ ਘਰ ਉੱਜੜ ਜਾਂਦਾ। ਇਹੋ ਜਿਹੇ ਪਖੰਡੀ ਸਾਧਾਂ ਤੋਂ ਬਈ ਬਚ ਕੇ ਰਹੋ। ਪਹਿਲਾਂ ਤੁਹਾਡਾ ਇਹ ਭੇਤ ਲੈਂਦੇ ਆ, ਉਸ ਤੋਂ ਬਾਅਦ ਇਹ ਤੁਹਾਡੇ ਘਰ ਨੂੰ ਬਰਬਾਦ ਕਰ ਦਿੰਦੇ ਆ, ਕਿਉਂਕਿ ਇਹ ਬਹੁਤ ਜ਼ਿਆਦਾ ਲਾਲਚੀ ਹੁੰਦੀ ਆ। ਇਹ ਆਪਦੇ ਲਾਲਚ ਨੂੰ ਪੂਰਾ ਕਰਨ ਲਈ ਕਿਸੇ ਦੀ ਜਾਨ ਤੱਕ ਵੀ ਲੈ ਲੈਂਦੇ।